ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹਿਲਾਂ ਤਾਂ ਗੱਲ ਆਪਾਂ ਕਣਕ ਦੇ ਝਾੜ ਬਾਰੇ ਕਰਾਂਗੇ ਕਿ 2024 ਦੇ ਵਿੱਚ ਕਣਕਾਂ ਦਾ ਝਾੜ ਕਿਵੇਂ ਦਾ ਆਉਣ ਦੀ ਉਮੀਦ ਹੈ। ਅਤੇ ਕਈ ਵਾਰੀ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ ਕਿ ਕਣਕ ਆਪਣੀ ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀ ਹੁੰਦੀ ਆ, ਆਪਾਂ ਕੋਈ ਕਮੀ ਪੇਸ਼ੀ ਵੀ ਨਹੀਂ ਛੱਡੀ ਹੁੰਦੀ ਵਿੱਚ, ਕੋਈ ਤਾਕਤ ਵਾਲੀਆਂ ਸਪਰੇਆਂ, ਕੋਈ ਖਾਦਾਂ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਹੁੰਦੀ, ਅਤੇ ਆਸ ਆਪਾਂ 24-25 ਕੁਇੰਟਲ ਦੀ ਕਣਕ ਦੇ ਝਾੜ ਦੀ ਲਾਈ ਦੀ ਹੁੰਦੀ ਹੈ, ਅਤੇ ਪਰ ਜਦੋਂ ਆਪਾਂ ਲਾਸਟ 'ਤੇ ਕਣਕ ਵਢਾਈ ਦਾ ਅਤੇ ਉਦੋਂ ਆਪਣਾ ਝਾੜ ਆ ਜਿਹੜਾ ਉਹ 18, 19, 20 ਕੁਇੰਟਲ ਦੇ ਨੇੜੇ ਤੇੜੇ ਰਹਿ ਜਾਂਦਾ, ਅਤੇ ਉੱਥੇ ਆਪਣੇ ਕੋਲੋਂ ਕਿੱਥੇ ਕਮੀਆਂ ਰਹਿ ਜਾਂਦੀਆਂ ਨੇ, ਸੋ ਇਹਦੇ ਬਾਰੇ ਅੱਗੇ ਆਪਾਂ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਅਤੇ ਇੱਕ ਆਪਾਂ ਜ਼ਮੀਨਾਂ ਬਾਰੇ ਵੀ ਗੱਲ ਕਰਾਂਗੇ ਕਿ ਮਾਝੇ ਦੀਆਂ ਜ਼ਮੀਨਾਂ ਦੇ ਵਿੱਚ ਅਤੇ ਮਾਲਵੇ ਦੀਆਂ ਜ਼ਮੀਨਾਂ ਵਿੱਚ ਕੀ ਫਰਕ ਹੈ ਅਤੇ ਨਹਿਰੀ ਪਾਣੀ ਦਾ ਪ੍ਰਬੰਧ ਕਿੱਥੇ ਮਾਝੇ 'ਚ ਜ਼ਿਆਦਾ ਜਾਂ ਮਾਲਵੇ 'ਚ ਜ਼ਿਆਦਾ। ਸੋ ਵੀਡੀਓ ਨਾਲ ਬਣੇ ਰਹੋ ਅਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਇਸ ਸਾਲ ਕਣਕਾਂ ਦਾ ਇਹ ਦੇਖੀਏ ਕਿ ਜੇਕਰ ਕਣਕ ਪਹਿਲਾਂ ਵੀ ਕਿੰਨੇ ਦਿਨ ਆਪਣੀ ਠੰਡ ਆ ਜਿਹੜੀ ਉਹ ਕਾਫੀ ਦਿਨ ਪੈਂਦੀ ਰਹੀ, ਕਣਕ ਦੀ ਗਰੋਥ ਆ ਜਿਹੜੀ ਉਹ ਰੁਕ ਗਈ। ਜਿਹੜੀਆਂ ਤਾਂ ਕਣਕਾਂ ਚਲੋ ਮਤਲਬ ਗੋਭ ਦੇ ਵਿੱਚ ਸੀ ਜਾਂ ਮਤਲਬ ਆਪਣੀਆਂ 70 ਦਿਨਾਂ ਦੇ ਨੇੜੇ ਤੇੜ ਸੀ, ਉਹ ਕਣਕਾਂ ਦਾ ਕੋਈ ਨੁਕਸਾਨ ਨਹੀਂ ਅਜੇ ਤੱਕ ਹੋਇਆ। ਜੇ ਠੰਡ ਇੱਦਾਂ ਹੀ ਪੈਂਦੀ ਰਹਿੰਦੀ ਹੈ ਅਤੇ ਕਣਕ ਨਸਾਰਾ ਜਿਹੜਾ ਉਹ ਆਪਣਾ ਠੰਡ ਦੇ ਵਿੱਚ ਹੀ ਕਰਦੀ ਹੈ ਬਿਨਾਂ ਧੁੱਪ ਤੋਂ, ਅਤੇ ਉੱਥੇ ਆਪਾਂ ਨੂੰ ਨੁਕਸਾਨ ਆ ਜਿਹੜਾ ਉਹ ਦੇਖਣ ਨੂੰ ਮਿਲਣਾ ਹੀ ਮਿਲਣਾ। ਕਣਕ ਦਾ ਝਾੜ ਵੀ ਥੋੜ੍ਹਾ ਰਹਿ ਜਾਣਾ, ਕਣਕ ਨੇ ਦਾਣਾ ਵੀ ਕਮਜ਼ੋਰ ਬਣਾਉਣਾ। ਹਾਂ, ਜੇਕਰ ਹੁਣ ਜਿੱਦਾਂ ਇਹ ਤੁਸੀਂ ਕਣਕ ਦੀ ਕੰਡੀਸ਼ਨ ਦੇਖੋ, ਇਹ ਪੂਰੀ ਐਨ ਨਸਾਰੇ 'ਤੇ ਖੜ੍ਹੀ ਆ, ਪੈਪਾਂ ਪੂਰੀਆਂ ਫੁੱਲੀਆਂ ਪਈਆਂ। ਇਹ 2-4 ਦਿਨਾਂ ਦੇ ਵਿੱਚ ਇਹ ਕਣਕ ਪੂਰੀ ਐਨ ਨਸਾਰਾ ਜਿਹੜਾ ਉਹ ਲੈਣਾ ਸਟਾਰਟ ਕਰ ਦੇਣਾ। ਅਤੇ ਹੁਣ ਮੌਸਮ ਦੇਖ ਲਓ, ਪਹਿਲੇ 3-4 ਦਿਨ ਧੁੱਪ ਬਹੁਤ ਸੋਹਣੀ ਲੱਗੀ ਆ ਅਤੇ ਅੱਜ 21 ਜਨਵਰੀ ਆ, ਅਤੇ ਹੁਣ ਅੱਜ ਦੇਖੋ ਤੁਸੀਂ, ਅੱਜ ਵੀ ਕੱਲ੍ਹ ਵੀ ਮਤਲਬ ਬਿਲਕੁਲ ਹੀ ਧੁੱਪ ਆ ਜਿਹੜੀ ਉਹ ਨਹੀਂ ਲੱਗੀ, 3 ਦਿਨ ਹੋ ਗਏ ਆ। ਅਤੇ ਇਹਦਾ ਨੁਕਸਾਨ ਤੁਹਾਡੀ ਕਣਕ 'ਤੇ ਹੋਣਾ ਹੀ ਹੋਣਾ। ਜੇਕਰ ਧੁੱਪ 2-4 ਦਿਨਾਂ ਦੇ ਵਿੱਚ ਲੱਗ ਜਾਂਦੀ ਆ, ਫਿਰ ਕਣਕਾਂ ਸੋਹਣੀਆਂ ਨਿਕਲ ਆਉਣਗੀਆਂ, ਕਿਉਂਕਿ ਜਿਹੜਾ ਝੰਡਾ ਪੱਤਾ ਉਹਨੇ ਆਪਣੀ ਤਾਕਤ ਹਵਾ ਤੋਂ ਨਹੀਂ ਲੈਣੀ, ਉਹਨੇ ਆਪਣੀ ਤਾਕਤ ਹੈ ਜਿਹੜੀ ਉਹ ਸੂਰਜ ਤੋਂ ਲੈਣੀ ਹੈ, ਅਤੇ ਉਹਦੇ ਨਾਲ ਹੀ ਆਪਣੀ ਜਿਹੜੇ ਕਣਕ ਦਾ ਸਿੱਟਾ ਉਹ ਮਤਲਬ ਮਜ਼ਬੂਤ ਵੀ ਬਣਨਾ, ਤੰਦਰੁਸਤ ਵੀ ਰਹਿਣਾ। ਸੋ ਜੇਕਰ ਮੌਸਮ ਇੱਦਾਂ ਹੀ ਸਲਾਬ ਵਾਲਾ ਰਹਿ ਜਾਂਦਾ, ਠੰਡਾ ਮੌਸਮ ਰਹਿ ਜਾਂਦਾ ਜ਼ਿਆਦਾ, ਤਾਂ ਫਿਰ ਆਪਣੀ ਕਣਕ ਨੂੰ ਨੁਕਸਾਨ ਹੋਣ ਦਾ ਉਮੀਦ ਆ। ਫਿਰ ਤਾਂ ਝਾੜ ਆਪਣੇ, ਜੇ ਮੈਂ ਆਪਣਾ ਅੰਦਾਜ਼ਾ ਦੱਸਾਂ ਤਾਂ ਫਿਰ ਆਪਣੇ 16 ਤੋਂ ਲੈ ਕੇ 20 ਕੁਇੰਟਲ ਦੇ ਨੇੜੇ ਤੇੜੇ ਰਹਿ ਜਾਣੀ ਆ। ਅਤੇ ਜੇਕਰ ਹਾਂ ਹੁਣ ਧੁੱਪ ਲੱਗਣੀ ਸਟਾਰਟ ਹੋ ਜਾਂਦੀ ਹੈ, ਕਈ ਕਣਕਾਂ ਹੁਣ ਨਸਾਰਾ ਕਰ ਰਹੀਆਂ ਨੇ, ਅਤੇ ਉਹ ਕਣਕਾਂ ਹਮੇਸ਼ਾ ਗੁੱਸਾ ਕੋਈ ਨਾ ਕਰਿਓ। ਇਹ ਬਾਕੀ ਕਣਕ ਇੱਕ ਇੱਦਾਂ ਦੀ ਫਸਲ ਹੈ ਕਿ ਜਿਹੜੀ ਕਣਕ ਆਪਾਂ ਆਸਾਂ ਵੱਧ ਲਾਈ ਦੀਆਂ ਹੁੰਦੀਆਂ ਝਾੜ ਪੱਖੋਂ, ਉਹ ਬੜੀ ਵਾਰੀ ਇੱਦਾਂ ਕਰਕੇ ਦੇਖਿਆ, ਉਹ ਝਾੜ ਘੱਟ ਦਿੰਦੀਆਂ, ਅਤੇ ਜਿਹੜੀ ਕਣਕ ਦਾ ਆਪਾਂ ਇਹ ਸੋਚੀਦਾ ਹੁੰਦਾ ਕਿ ਇਹ ਕਣਕ ਤਾਂ ਮਾੜੀ ਹੈ, ਇਹਨੇ ਝਾੜ ਦੇਣਾ ਹੀ ਨਹੀਂ, ਅਤੇ ਉਹ ਕਣਕ ਝਾੜ ਆ ਜਿਹੜਾ ਉਹ ਕਈ ਵਾਰੀ ਸੋਹਣਾ ਦੇ ਜਾਂਦੀ ਹੈ। ਉਹ ਭਾਵੇਂ ਆਪਣਾ ਗੁੱਲੀ ਡੰਡੇ ਵਾਲਾ ਖੇਤ ਕਿਉਂ ਨਾ ਹੋਏ, ਆਪਾਂ ਉਹਦੇ ਵੱਲ ਕਈ ਵਾਰੀ ਦੇਖਿਆ ਵੀ ਨਹੀਂ ਹੁੰਦਾ, ਖਾਦ ਵੀ ਇੱਕੋ ਪਾਈ ਹੁੰਦੀ ਹੈ, ਪਰ ਉਹ ਝਾੜ ਆ ਜਿਹੜੀ ਕਣਕ ਸੋਹਣਾ ਕਰ ਜਾਂਦੀ ਹੈ। ਸੋ ਇਹਦੀ ਗੱਲ ਨਹੀਂ, ਪਰ ਮੈਂ ਆਪਣਾ ਅੰਦਾਜ਼ਾ ਤੁਹਾਨੂੰ ਇਹ ਦੱਸ ਰਿਹਾ ਕਿ ਜਿਹੜੀਆਂ ਕਣਕਾਂ ਇਹ ਜਿੱਦਾਂ ਹੁਣ ਧੁੱਪ ਨਹੀਂ ਨਿਕਲੀ, ਇਹਦੇ ਵਿੱਚ ਨਸਾਰਾ ਕਰਨਗੀਆਂ, ਅਤੇ ਧੁੱਪ ਆਪਣੀ 2-4 ਦਿਨਾਂ ਦੇ ਵਿੱਚ, ਜਿੱਦਾਂ ਤੁਸੀਂ ਕਹਿ ਲਓ ਕਿ 22, 23, 24 ਤਰੀਕ ਤੱਕ ਧੁੱਪ ਨਹੀਂ ਲੱਗਦੀ, ਅਤੇ ਇੱਦਾਂ ਹੀ ਕਣਕਾਂ ਨੇ ਨਸਾਰਾ ਜਿਹੜਾ ਉਹ ਕਰਨਾ ਸਟਾਰਟ ਕਰ ਦੇਣਾ। ਇਹਦੇ ਨਾਲ ਕੀ ਹੋਣਾ, ਇੱਕ ਤਾਂ ਕਣਕ ਨੇ ਮਤਲਬ ਅੰਦਰੋਂ ਸਿੱਟਾ ਮਤਲਬ ਪੁੱਠਾ ਹੋ ਕੇ ਨਿਕਲੂਗਾ। ਕਈ ਵਾਰੀ ਤੁਸੀਂ ਦੇਖਿਆ ਹੋਵੇਗਾ ਕਿ ਜਿਹੜਾ ਬੂਟਾ ਸਭ ਨਾਲੋਂ ਲੇਟ ਨਿਸਾਰਾ ਕਰਦਾ ਹੈ ਕਣਕ ਦਾ, ਆਪਣੇ ਖੇਤ ਵਿੱਚ ਹੀ ਤੁਸੀਂ ਦੇਖੇ ਹੋਗੇ ਕੋਈ 5-7 ਬੂਟੇ, ਅਤੇ ਉਹ ਮਤਲਬ ਛਿੱਟਾ ਗੋਲ ਜਿਹਾ ਬਣਿਆ ਹੁੰਦਾ, ਅੱਧਾ ਅੜਿਆ ਹੁੰਦਾ ਬਾਹਰ ਅੰਦਰ, ਮਤਲਬ ਇਹ ਪੈਪ ਦੇ ਵਿੱਚ, ਅਤੇ ਅੱਧਾ ਕੁ ਬਾਹਰ ਨੂੰ ਨਿਕਲੇ ਦਾ ਹੁੰਦਾ। ਉੱਥੇ ਕਣਕ ਦਾ ਨੁਕਸਾਨ ਹੋਣਾ ਹੀ ਹੋਣਾ, ਉੱਥੇ ਕਣਕ ਦੀਆਂ ਮੱਖੀਆਂ ਘੱਟ ਬਣਨੀਆਂ। ਇੱਕ ਮੱਖੀ ਦੇ ਵਿੱਚ ਕਈ ਵਾਰੀ ਕਣਕ ਦਾ ਦਾਣਾ ਜਿਹੜੇ ਉਹ 4 ਵੀ ਆ ਜਾਂਦੇ ਆ, ਅਤੇ ਜੇਕਰ ਘੱਟ ਲਾਈਏ ਤਾਂ ਆਪਾਂ 2 ਦਾਣੇ ਵੀ ਹੁੰਦੇ ਆ। ਸੋ ਇਹਦਾ ਹੁਣ ਧੁੱਪ 'ਤੇ ਨਿਰਭਰ ਕਰਦਾ, ਜੇ 2-4 ਦਿਨਾਂ ਦੇ ਵਿੱਚੋਂ ਧੁੱਪ ਨਿਕਲ ਜਾਂਦੀ ਹੈ, ਕਣਕਾਂ ਇਸ ਵਾਰ ਬਹੁਤ ਸੋਹਣੀਆਂ ਖੜ੍ਹੀਆਂ ਨੇ। ਹਾਂ, ਜੇ ਧੁੱਪ ਲੱਗ ਜਾਂਦੀ ਹੈ ਤਾਂ ਝਾੜ ਤਾਂ ਆਪਣੇ ਮਤਲਬ 23 ਕੁਆਂਟਲ, 24 ਕੁਆਂਟਲ, ਆਪਣੇ ਮੈਂ ਤਾਂ ਨਹੀਂ ਕਿਤੇ ਦੇਖਿਆ ਕਿ ਹਾਂ ਵੀ 23-24 ਕੁਆਂਟਲ ਕਣਕ ਨੇ ਝਾੜ ਟੱਪਿਆ ਹੋਏ। ਹਾਂ, ਕਈ ਕਿਸਾਨ ਵੀਰਾਂ ਦਾ ਹੋ ਵੀ ਸਕਦਾ ਜਿਹੜੇ ਜ਼ਿਆਦਾ ਹੀ ਅਗਾਂਹ ਵਧੂ ਕਿਸਾਨ ਨੇ, ਸਪਰੇਆਂ ਦਾ ਖਰਚਾ ਵੀ ਓਨਾ ਕਰ ਦੇਣਾ ਹਰ ਇੱਕ ਚੀਜ਼ ਦਾ, ਹੈ ਨਾ, ਉਹ ਮੈਂ ਮੰਨ ਸਕਦਾ। ਪਰ ਆਪਣੇ ਏਰੀਏ ਦੇ ਵਿੱਚ ਮੈਂ ਕਦੀ ਵੀ 13, 23, 24, 25 ਕੁਆਂਟਲ ਤੋਂ ਵੱਧ ਝਾੜ ਆ ਜਿਹੜਾ ਉਹ ਨਹੀਂ ਦੇਖਿਆ। ਹਾਂ, ਕਣਕਾਂ ਇਸ ਵਾਰ ਬਹੁਤ ਸੋਹਣੀਆਂ ਖੜ੍ਹੀਆਂ ਨੇ, ਬੂਟਾ ਵੀ ਕਣਕਾਂ ਨੇ ਸੋਹਣਾ ਬਣਾਇਆ, ਠੰਡ ਵੀ ਕਣਕ ਨੂੰ ਸੋਹਣੀ ਪੈ ਗਈ ਆ। ਹਾਂ, ਸਵੇਰੇ ਸ਼ਾਮ ਕੋਰਾ ਪਏਗਾ, ਉਹਦਾ ਫਾਇਦਾ ਹੀ ਹੋਏਗਾ ਕਣਕ ਨੂੰ। ਇੱਕ ਕਣਕ ਜੇਕਰ ਆ ਜਾਂਦੀ ਅਗਲੇ ਦਿਨਾਂ 'ਚ ਧੁੱਪ ਲੱਗ ਜਾਂਦੀ ਆ, ਅਤੇ ਦਿਨ ਦੇ ਤਾਪਮਾਨ 'ਚ ਅਤੇ ਰਾਤ ਦੇ ਤਾਪਮਾਨ 'ਚ 10 ਡਿਗਰੀ ਤੋਂ ਵੱਧ ਫਰਕ ਪੈ ਜਾਂਦਾ। ਜਿੱਦਾਂ ਦਿਨ ਦਾ ਤਾਪਮਾਨ ਤੁਸੀਂ 20 ਡਿਗਰੀ ਲਾ ਲਓ ਅਤੇ ਰਾਤ ਦਾ ਜੇਕਰ 10 ਡਿਗਰੀ ਤੋਂ ਡਿੱਗ ਜਾਂਦਾ ਥੱਲੇ, ਤਾਂ ਫਿਰ ਕਣਕ ਨੇ ਸਟਰੈਸ 'ਚ ਫੇਰ ਆਉਣਾ, ਫੇਰ ਸਿੱਟੇ ਗੁਲਾਬੀ ਹੋਣੇ ਆ, ਉੱਥੇ ਵੀ ਆਪਣਾ ਨੁਕਸਾਨ ਆ ਜਿਹੜਾ ਹੋਣਾ। ਪਰ ਇੱਦਾਂ ਲੱਗਦਾ ਨਹੀਂ ਕਿ ਜਿੱਦਣ ਹੁਣ ਧੁੱਪਾਂ ਨਿਕਲਣ ਲੱਗ ਪਈਆਂ, ਫਿਰ ਦੁਬਾਰਾ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦਾ ਮੌਸਮ ਹੋਏਗਾ। ਅਤੇ ਕਣਕਾਂ ਬਹੁਤ ਸੋਹਣੀਆਂ ਖੜ੍ਹੀਆਂ ਨੇ, ਝਾੜ ਆਪਣਾ ਧੁੱਪ ਲੱਗ ਜਾਂਦੀ ਹੈ ਜੇ 2-4 ਦਿਨਾਂ ਦੇ ਵਿੱਚ, ਜਿਹੜੀਆਂ ਕਣਕਾਂ 70 ਦਿਨ ਟੱਪ ਚੁੱਕੀਆਂ ਨੇ, ਨਿਸਾਰਾ ਕਰਨ ਦੇ ਪੂਰਾ ਐਨ ਕੰਢੇ 'ਤੇ ਨੇ, ਉਹਨਾਂ ਨੂੰ ਹੁਣ ਧੁੱਪ ਦੀ ਬਹੁਤ ਜ਼ਿਆਦਾ ਲੋੜ ਆ, ਸੂਰਜ ਦੀ ਬਹੁਤ ਜ਼ਿਆਦਾ ਲੋੜ ਆ, ਫਿਰ ਆਪਣਾ ਝਾੜ ਆ ਜਿਹੜਾ ਉਹ ਸੋਹਣਾ ਆ ਸਕਦਾ। ਅਤੇ ਬਾਕੀ ਕਮੀ ਪੇਸ਼ੀ ਇਹ ਰਹਿ ਜਾਂਦੀ ਹੈ ਕਿ ਹਰ ਸਾਲ ਤੁਸੀਂ ਝਾੜ ਤਾਂ ਨਹੀਂ ਆਪਣਾ ਆਉਂਦਾ ਕਿ ਜੇ ਪਿਛਲੇ ਸਾਲ ਕੋਈ ਵਰਾਇਟੀ ਆਪਾਂ ਨੂੰ ਸੋਹਣਾ ਝਾੜ ਦੇ ਜਾਂਦੀ ਹੈ ਅਤੇ ਅਗਲੀ ਵਾਰੀ ਆਪਾਂ ਉਹੀ ਖੇਤ ਦੇ ਵਿੱਚ ਉਹੀ ਵਰਾਇਟੀ ਲਾ ਦਈਦਾ। ਅਤੇ ਦੂਸਰੀ ਗੱਲ, ਆਪਾਂ ਹਰ ਸਾਲ ਸਪਰੇਅ ਜੇਕਰ ਇਸ ਵਾਰ 13045 ਕਿੱਲੋ ਕੀਤੀ, ਅਗਲੀ ਵਾਰੀ ਆਪਾਂ 1.5 ਕਿੱਲੋ ਕਰ ਦਈਦਾ, ਉਹ ਤੋਂ ਅਗਲੀ ਵਾਰੀ ਆਪਾਂ 2 ਕਿੱਲੋ ਕਰ ਦਈਦਾ। ਇਹਦੇ ਨਾਲ ਝਾੜ ਵੱਧਦਾ ਨਹੀਂ ਹੈ, ਸਗੋਂ ਆਪਣੀ ਜਿਹੜਾ ਖੇਤ ਆ ਉਹ ਕਮਜ਼ੋਰ ਹੁੰਦਾ, ਉਹਨੂੰ ਅੱਧਾ ਬੂਟੇ ਨੇ ਜ਼ਮੀਨ 'ਚੋਂ ਤੱਤ ਲੈਣੇ ਆ। ਪਰ ਜਦੋਂ ਆਪਾਂ ਸਪਰੇਆਂ ਥਾਣੀ ਦੇ ਦਈਦਾ ਤਾਂ ਬੂਟਾ ਜ਼ਮੀਨ 'ਚੋਂ ਤੱਤ ਲੈਣੇ ਛੱਡ ਦਿੰਦਾ। ਜਦੋਂ ਕੋਈ ਵੀ ਚੀਜ਼ ਨਾ ਵਰਤੋ, ਭਾਵੇਂ ਕੋਈ ਵੀ ਚੀਜ਼ ਹੋਏ, ਉਹ ਆਪਣੀ ਨੁਕਸਾਨ ਕਰਨ ਲੱਗ ਪੈਂਦੀ ਹੈ, ਤੁਸੀਂ ਦੇਖਿਆ ਹੀ ਹੋਏਗਾ। ਅਤੇ ਭਾਵੇਂ ਕੋਈ ਤੁਸੀਂ ਸਾਈਕਲ ਲਾ ਲਓ, ਮੋਟਰਸਾਈਕਲ ਲਾ ਲਓ, ਜਿਹੜੀ ਚੀਜ਼ ਨਾ ਵਰਤੋ ਉਹਦੇ ਨਾਲ ਕੀ ਹੁੰਦਾ ਕਿ ਉਹ ਨੁਕਸਾਨ ਆਪਣਾ ਹੋਣਾ ਸਟਾਰਟ ਹੋ ਜਾਂਦਾ। ਤਾਂ ਕਰਕੇ ਤੁਸੀਂ ਸਪਰੇਆਂ ਦੀ ਬਹੁਤੀ ਨਾ ਵਧਾਓ। ਹਰ ਸਾਲ ਵਰਾਇਟੀ ਹੈ ਜਿਹੜੀ ਉਹ, ਹਾਂ ਜੇਕਰ ਤੁਹਾਡੇ ਕੋਈ ਵਰਾਇਟੀ ਚੰਗਾ ਝਾੜ ਦੇ ਜਾਂਦੀ ਹੈ, ਉਹਨੂੰ ਪਰਤ ਕੇ ਦੂਜੇ ਖੇਤ ਵਿੱਚ ਲਾ ਦਿਓ। ਇਹ ਜਿਹੜੀਆਂ ਦੋ ਤਿੰਨ ਵਰਾਇਟੀਆਂ ਹਮੇਸ਼ਾ ਹੀ ਜ਼ਰੂਰ ਰੱਖੋ, ਕਦੀ ਵੀ ਇੱਕ ਵਰਾਇਟੀ ਦੇ ਉੱਪਰ ਨਾ ਨਿਰਭਰ ਹੋਵੋ ਕਿ ਪਿਛਲੀ ਵਾਰੀ ਇਹਦਾ ਝਾੜ ਬਹੁਤ ਸੋਹਣਾ ਆਇਆ ਅਤੇ ਇਸ ਵਾਰ ਵੀ ਸੋਹਣਾ ਆਏਗਾ। ਸੋ ਇੱਕ ਵਰਾਇਟੀ ਦੇ ਉੱਪਰ ਨਿਰਭਰ ਆ ਜਿਹੜਾ ਉਹ ਨਹੀਂ ਹੋਣਾ। ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਗਈ ਆ, ਹੁਣ ਆਪਾਂ ਕੱਲ੍ਹ ਹੀ ਗੱਲ ਕਰਾਂਗੇ ਕਿ ਮਾਝੇ ਅਤੇ ਮਾਲਵੇ ਦੇ ਵਿੱਚ ਆਪਾਂ ਫਰਕ ਦੱਸਾਂਗੇ ਤੁਹਾਨੂੰ ਕਿ ਕੀ ਫਰਕ ਆ, ਮਾਝੇ ਦੀਆਂ ਜ਼ਮੀਨਾਂ ਦੇ ਵਿੱਚ ਕਿਹੜੀਆਂ ਜ਼ਿਆਦਾ ਜ਼ਮੀਨਾਂ ਸੋਹਣੀਆਂ ਨੇ, ਹੈ ਨਾ, ਪਾਣੀ ਦਾ ਪ੍ਰਬੰਧ ਕਿੱਥੇ ਸਹੀ ਆ। ਸੋ ਇਹ ਹੁਣ ਕੱਲ੍ਹ ਹੀ ਵੀਡੀਓ ਬਣਾਵਾਂਗੇ। ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਗਈ ਆ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।